ਵੀਰੋ, ਸਤਿਕਾਰਯੋਗ ਪੰਜਾਬ ਦੇ ਵਾਸੀਓ, ਅੱਜ ਮੈਂ ਜਿਹੜੇ ਮਸਲੇ ਨੂੰ ਲੈ ਕੇ ਲਾਈਵ ਹੋ ਰਿਹਾ, ਉਹ ਮਸਲੇ ਅਨੁਸਾਰ ਤੁਹਾਡੀਆਂ ਅੱਖਾਂ 'ਚ ਖੂਨ ਉਤਰ ਆਏਗਾ। ਉਹ ਮਸਲੇ ਅਨੁਸਾਰ ਤੁਸੀਂ ਖੂਨ ਦੇ ਹੰਝੂ ਰੋਵੋਗੇ। ਅੱਜ ਦੀ ਸਮੇਂ ਦੀ ਸਰਕਾਰ, ਸਮੇਂ ਦੇ ਧਨਾਢ ਲੋਕ ਲੋਕਾਂ ਨਾਲ ਕਿਸ ਤਰ੍ਹਾਂ ਧੱਕਾ ਤੋੜਾ ਕਰ ਰਿਹਾ, ਉਸ ਬਾਰੇ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ। ਗੱਲ ਹੈ 3 ਦਿਨ ਪਹਿਲਾਂ ਦੀ। ਮੈਂ ਤੇ ਸਰਪੰਚ ਬਖਤਗੜ੍ਹ ਅਸੀਂ ਕਿਸੇ ਮਸਲੇ 'ਚ ਸੰਗਰੂਰ ਗਏ ਸੀ, ਤਾਂ ਉੱਥੇ ਸਾਨੂੰ ਦੋ ਨੌਜਵਾਨ ਮਿਲੇ। ਸੋ ਦੋ ਨੌਜਵਾਨਾਂ ਨੇ ਮੈਨੂੰ ਪਛਾਣ ਕੇ ਮੇਰੇ ਕੋਲ ਆਏ ਤੇ ਮੈਨੂੰ ਪੁੱਛਿਆ, "ਬਾਈ, ਤੁਸੀਂ ਸੁਖਵਿੰਦਰ ਸਿੰਘ ਕਲਕੱਤਾ ਹੋ?" ਮੈਂ ਕਿਹਾ, "ਹਾਂ ਵੀਰ ਜੀ, ਮੈਂ ਸੁਖਵਿੰਦਰ ਸਿੰਘ ਕਲਕੱਤਾ ਹੀ ਹਾਂ।" ਸੋ ਸਤਿਕਾਰਯੋਗ ਵੀਰੋ, ਉਹ ਨੌਜਵਾਨ ਦੀ ਪੀੜਾ, ਦੁੱਖ ਜੇ ਮੈਂ ਤੁਹਾਨੂੰ ਦੱਸਾਂ, ਤੁਸੀਂ ਖੂਨ ਦੇ ਹੰਝੂ ਰੋਵੋਗੇ। ਜਦੋਂ ਉਹ ਆਇਆ, ਮੇਰੇ ਕੋਲੇ ਆ ਕੇ ਰੋਣ ਲੱਗ ਗਿਆ। ਰੋ ਕੇ ਪਤਾ ਕੀ ਕਹਿੰਦਾ? ਕਹਿੰਦਾ, "ਵੀਰ ਜੀ, ਮੈਨੂੰ ਇਨਸਾਫ ਦਿਵਾਓ।" ਮੈਂ ਕਿਹਾ, "ਕੀ ਹੋ ਗਿਆ?" ਸੋ ਉਹਦੀਆਂ ਜਿਹੜੀਆਂ ਗੱਲਾਂ ਸੀ ਦੋਸਤੋ, ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਨੌਜਵਾਨ 32 ਸਾਲਾਂ ਦਾ ਇੰਗਲੈਂਡ ਤੋਂ ਵਾਪਸ ਆਇਆ ਵਾ, ਜਿੱਥੇ ਪੰਜਾਬ ਸਰਕਾਰ ਕਹਿੰਦੀ ਆ ਵੀ ਰਿਵਰਸ ਮਾਈਗ੍ਰੇਸ਼ਨ ਕਰੋ। ਨੌਜਵਾਨ 32 ਸਾਲਾਂ ਦਾ ਇੰਗਲੈਂਡ ਤੋਂ ਵਾਪਸ ਆਇਆ ਤੇ ਖੂਨ ਦੇ ਹੰਝੂ ਰੋਏ। ਕੀ ਰੋਇਆ? ਕੀ ਬਿਆਨ ਕੀਤਾ ਮੇਰੇ ਕੋਲੇ ਦਰਦ? ਉਹਨੇ ਕਿਹਾ, "ਵੀਰ ਜੀ, ਬਚਾਓ ਸਾਨੂੰ। ਅੱਜ 15 ਦਿਨ ਹੋ ਗਏ, ਲਗਾਤਾਰ ਮੈਂ ਧੱਕੇ ਤੋੜੇ ਖਾ ਰਿਹਾ ਦਫ਼ਤਰਾਂ ਦੇ। ਮੇਰੀ ਮਾਤਾ ਸਤਿਕਾਰਯੋਗ ਨਾਲ ਕੁਝ ਬੰਦਿਆਂ ਨੇ ਗੈਂਗਰੇਪ ਕੀਤਾ ਹੈ।" ਸੋ ਇਹ ਆ ਪੰਜਾਬ ਦੀ ਦੋਸਤੋ। ਦੋਸਤੋ, ਮੈਂ ਅੱਜ ਤੁਹਾਨੂੰ ਕਹਿ ਦਿੰਨਾ, ਮੈਂ ਤੁਹਾਡੇ ਕੋਲੇ ਕਦੇ ਬੇਨਤੀ ਨਹੀਂ ਕੀਤੀ ਵੀ ਇਸ ਨੂੰ ਲਾਈਵ ਕਰੋ ਜਾਂ ਸ਼ੇਅਰ ਕਰੋ। ਸੋ ਦੋਸਤੋ, ਅੱਜ ਜੇ ਸੱਚੇ ਪੰਜਾਬੀ ਹੋ ਜਾਂ ਇਸ ਬ੍ਰੌਡਕਾਸਟ ਨੂੰ ਤੁਸੀਂ ਸ਼ੇਅਰ ਨਾ ਕੀਤਾ ਤਾਂ ਮੇਰਾ ਮਨ ਦੁਖੂਗਾ। ਕਿਉਂ ਦੁਖੂਗਾ? ਇਸ ਤੋਂ ਪਹਿਲਾਂ ਕਾਫੀ ਮੀਡੀਆ ਕੋਲੇ ਅੱਗੇ ਮੈਂ ਗਿਆ। ਸੋ ਐਡਾ ਵੱਡਾ ਮਸਲਾ ਕਿਸ ਨੇ ਸਮੇਂ ਦੀ ਸਰਕਾਰ ਦੇ ਖਿਲਾਫ ਐਡਾ ਵੱਡਾ ਗੈਂਗ ਰੇਪ ਦਾ ਮਸਲਾ ਹੋਵੇ, ਕਿਸੇ ਨੇ ਬ੍ਰੌਡਕਾਸਟ ਕਰਨ ਤੋਂ ਇਨਕਾਰ ਕਰਤਾ। ਸੋ ਸਤਿਕਾਰਯੋਗ ਦੋਸਤੋ, ਉਹ ਮੁੰਡੇ ਦੀ ਬਹਾਦਰੀ ਦੀ ਮੈਂ ਕਦਰ ਕਰਦਾ। ਅੱਜ ਸਾਡੇ ਕੋਲੇ ਬਰਨਾਲੇ ਚੱਲ ਕੇ ਆਇਆ ਉਹ, ਇੰਨੀ ਦੂਰੋਂ, ਸੰਗਰੂਰ ਤੋਂ ਪਰਲੇ ਪਾਸੇ ਰਹਿੰਦਾ। ਸਰਪੰਚ ਸਾਹਿਬ, ਇਨਸਾਫ ਦਿਵਾਓ। ਤਾਂ ਕਿਸ ਤਰ੍ਹਾਂ ਨਾਲ ਪੰਜਾਬੀਆਂ ਦੀ ਗੱਲ ਕਰੀਏ, ਕਿਸ ਤਰ੍ਹਾਂ ਨਾਲ ਆਪਣੇ ਮਾਵਾਂ ਭੈਣਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਧੱਕੇ ਤੋੜੇ ਹੋ ਰਹੇ ਆ। ਸੋ ਦੋਸਤੋ, ਮਿਲਾਉਣਾ ਉਸ ਪਰਿਵਾਰ ਨੂੰ। ਸੋ ਉਹ ਨਿਡਰ ਹੋ ਕੇ ਆਇਆ ਮੀਡੀਆ ਮੂਹਰੇ, ਮੈਂ ਨਹੀਂ ਕੋਈ ਕਿਹਾ, ਨਾ ਮੈਂ ਉਹਨੂੰ ਕਿਹਾ ਵੀ ਆਉਣ ਵਾਸਤੇ। ਤੇ ਕਹਿੰਦਾ, ਬਾਈ, ਸਾਡਾ ਇਹ ਗੱਲ ਲੋਕਾਂ ਤੱਕ ਪਹੁੰਚਾ ਦੇ, ਜੇ ਸਾਨੂੰ ਇਨਸਾਫ ਮਿਲੇ। ਮੇਰੇ ਬੱਚੇ ਇੰਗਲੈਂਡ ਰੁਲ ਰਹੇ ਆ, ਇੱਥੇ ਮੈਂ ਜੇਲ੍ਹ 'ਚ ਰੁਲਿਆ। ਉਸ ਮੁੰਡੇ ਨੂੰ ਇਨਸਾਫ ਤਾਂ ਕੀ ਦੇਣਾ ਸੀ ਸਮੇਂ ਦੀ ਸਰਕਾਰ ਨੇ, ਤਾਂ ਜੇਲ੍ਹ 'ਚ ਬੰਦ ਕੀਤਾ। ਮੈਂ ਅੱਜ ਬੇਨਤੀ ਕਰਦਾ ਤੁਹਾਡੇ ਦੁਆਰਾ, ਆਓ ਪਹਿਲਾਂ ਮੈਂ ਉਸ ਮੁੰਡੇ ਨੂੰ ਮਿਲਾਉਣਾ।
ਸੋ ਇਹ ਮੇਰਾ ਵੀਰ ਆ ਰਸ਼ਪਾਲ ਸਿੰਘ। ਦੋਸਤੋ, ਰਸ਼ਪਾਲ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀਰੇ?
ਭਾਜੀ, ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਸਾਡੇ ਪਰਿਵਾਰ ਨਾਲ ਬਹੁਤ ਧੱਕਾ ਹੋ ਰਿਹਾ। ਮੇਰੀ ਮਾਂ ਨਾਲ ਕੁਝ ਪਿੰਡ ਦੇ ਸਰਪੰਚ, ਉਹਦੇ ਚਾਚੇ ਤਾਏ ਦੇ ਲੜਕੇ, ਉਹ ਮੇਰੀ ਮਾਂ ਨਾਲ ਰੇਪ ਕਰਦੇ ਰਹੇ ਨੇ। ਤੇ ਮੈਂ ਜੇ ਮੈਨੂੰ ਪਤਾ ਲੱਗਿਆ, ਮੈਂ ਦਰਖਾਸਤ ਦਿੱਤੀ ਐਸਐਸਪੀ ਸਾਹਿਬ ਦੇ, ਤਾਂ ਮੇਰੀ ਕੋਈ ਸੁਣਵਾਈ ਨਹੀਂ ਹੋਈ। ਤਾਂ ਮੈਂ ਇੰਗਲੈਂਡ ਤੋਂ ਆਪ ਆਇਆ।
ਪਹਿਲਾਂ ਤੁਸੀਂ ਇਹ ਦੱਸੋ ਮੈਨੂੰ, ਤੁਹਾਡਾ ਪਿੰਡ ਕਿਹੜਾ ਵੀਰੇ?
ਪਿੰਡ ਮੇਰਾ ਜੀ ਫੁੰਮਣਵਾਲ ਆ, ਜ਼ਿਲ੍ਹਾ ਸੰਗਰੂਰ ਪੈਂਦਾ ਜੀ।
ਹਾਂ ਜੀ, ਅੱਛਾ, ਤੇ ਤੁਸੀਂ ਕਿੱਥੇ ਰਹਿੰਦੇ ਹੋ?
ਹਾਂ, ਮੈਂ ਇੰਗਲੈਂਡ ਰਹਿੰਦਾ ਜੀ, 2 ਸਾਲ ਹੋ ਗਏ ਮੈਨੂੰ ਗਏ ਨੂੰ।
ਹਾਂ ਹਾਂ
ਮੈਂ ਬਹੁਤ ਲੋਕਾਂ ਦੀ ਸੇਵਾ ਕਰਦਾ, ਜਿਹਨੂੰ ਲੋੜ ਹੁੰਦੀ ਆ ਮੈਂ ਸੇਵਾ ਕਰਦਾ ਰਹਿਣਾ।
ਹਾਂ।
ਅੱਜ ਮੇਰੇ ਨਾਲ ਖੁਦ ਧੱਕਾ ਹੋ ਰਿਹਾ ਮੇਰੇ ਪਰਿਵਾਰ ਨਾਲ।
ਰਸ਼ਪਾਲ ਵੀਰ, ਤੈਂ ਬਹੁਤ ਵੱਡੀ ਗੱਲ ਕੀਤੀ ਹੈ। ਤੈਂ ਇੱਕ ਦਰਦ ਬਿਆਨ ਕੀਤਾ ਇੰਗਲੈਂਡ ਤੋਂ ਇੱਥੇ ਆ ਕੇ ਵੀ ਮੇਰੀ ਮਾਤਾ ਨਾਲ ਇਹ ਕੁਝ ਹੋਇਆ। ਤਾਂ ਦੇਖੋ, ਸੱਚ ਬਿਆਨ ਕਰਿਓ, ਕਿਉਂਕਿ ਮੈਂ ਇਸ ਪੇਜ ਤੇ ਹਮੇਸ਼ਾ ਸੱਚ ਦੀ ਗੱਲ ਕੀਤੀ ਹੈ। ਮੈਂ ਉਹਨਾਂ ਦਾ ਵੀ ਪੱਖ ਲਵਾਂਗਾ, ਦੋਨਾਂ ਧਿਰਾਂ ਦਾ ਪੱਖ ਲਵਾਂਗਾ। ਕੀ ਦੱਸੋ ਤੁਸੀਂ ਇੰਗਲੈਂਡ ਤੋਂ ਕੀ ਕੀ ਤੁਹਾਡੇ ਨਾਲ ਹੋਇਆ, ਕਿੱਥੇ ਤੁਸੀਂ ਦਰਖਾਸਤ ਦਿੱਤੀ? ਸਰਪੰਚ ਸਾਹਿਬ ਆ ਜਾਓ, ਉਰੇ ਆ ਜਾਓ ਤੁਸੀਂ ਵੀ।
ਭਾਜੀ ਮੈਂ 7ਵੇਂ ਮਹੀਨੇ ਦੀ 5 ਤਰੀਕ ਨੂੰ 2023 ਨੂੰ ਮੈਂ ਐਸਐਸਪੀ ਸਾਹਿਬ ਦੇ ਅਸੀਂ ਦਰਖਾਸਤ ਦਿੱਤੀ ਵੀ ਪਿੰਡ ਦਾ ਸਰਪੰਚ ਮੇਰੀ ਮਾਂ ਨਾਲ ਬਲਾਤਕਾਰ ਕਰ ਰਿਹਾ, ਤੇ ਉਹਨੇ ਵੀਡੀਓ ਵੀ ਬਣਾਈ ਹੋਈ ਆ ਉਹਦੇ ਚਾਚੇ ਤਾਇਆਂ ਦੇ ਮੁੰਡੇ ਨਾਲ, ਤੇ ਉਹ ਇਹਨੂੰ ਭੜਕਾਉਂਦੇ ਵੀ ਰਹੇ ਨੇ ਵੀ ਜੇ ਤੈਨੇ ਕਿਸੇ ਨੂੰ ਦੱਸਿਆ ਤਾਂ ਅਸੀਂ ਤੈਨੂੰ ਮਰਵਾ ਦਾਂਗੇ, ਤੇਰਾ ਮੁੰਡਾ ਬਾਹਰ ਰਹਿੰਦਾ, ਭਾਈਏ ਤੇਰੇ ਅਸੀਂ ਤੋੜ ਤੇ ਜੇ ਇਹ ਕਿਸੇ ਨੂੰ ਦੱਸਦੀ ਤਾਂ ਉਹਦੇ ਗੈਲ ਪੈਂਦੇ ਤੇ ਪਰਚੇ ਦਰਜ ਕਰਾਉਂਦੇ।
ਹੂੰ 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 ਹੂੰ।
ਬਹੁਤ ਮੇਰੇ ਨਾਲ ਧੱਕਾ ਕਰਦੇ ਰਹੇ। ਜੇ ਮੈਂ
ਬਾਈ ਜੀ, ਤੁਸੀਂ ਇੱਕ ਦੱਸਿਆ, ਤੁਸੀਂ ਕੋਈ ਜੇਲ੍ਹ ਵੀ ਗਏ ਹੋ?
ਹਾਂਜੀ, ਮੈਂ ਜੇਲ੍ਹ ਵੀ ਗਿਆ ਇਸੇ ਮਸਲੇ 'ਚ।
ਕਿਸ ਮਸਲੇ 'ਚ? ਇਸੇ ਮਸਲੇ ਦੇ? ਹਾਂ
ਜੇ ਮੈਂ ਇਨਸਾਫ ਮੰਗਿਆ, ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਦਰਜ ਕਰਾਤਾ, ਮੇਰੇ ਮਾਮਿਆਂ ਤੇ, ਮੇਰੀ ਮਾਮੀਆਂ ਤੇ।
ਹਾਂ। ਨਹੀਂ, ਕਾਹਦਾ ਤੁਹਾਡੇ ਤੇ ਪਰਚਾ ਕਾਹਦਾ ਦਰਜ ਕਰਾਤਾ?
452 ਦਾ ਜੀ।
452 ਤਾਂ ਕਿਸੇ ਦੇ ਘਰੇ ਵੜ ਕੇ ਤੁਸੀਂ।
ਹਾਂਜੀ, ਜੇ ਮੈਂ ਇਹਨੂੰ ਪੁੱਛਿਆ ਵੀ ਐਂ ਕਰਕੇ ਤੈਂ ਆਹ ਕੰਮ ਕਰਿਆ, ਇਹਨੇ ਮੇਰੇ ਖਿਲਾਫ ਝੂਠਾ ਪਰਚਾ ਕਰਾਤਾ।
ਹਾਂ, ਅੱਛਾ, ਤੁਸੀਂ ਉਹ ਸਰਪੰਚ ਦੇ ਘਰੇ ਗਏ, ਮਤਲਬ ਗੁੱਸੇ 'ਚ?
ਹਾਂਜੀ, ਗੁੱਸੇ 'ਚ ਗਿਆ ਜੀ।
ਕੀ ਤੁਸੀਂ ਉੱਥੇ ਲੜਨ ਗਏ ਸੀ?
ਹਾਂਜੀ, ਮੈਂ ਉਹਨੂੰ ਪੁੱਛਣ ਗਿਆ ਸੀ ਵੀ ਮੈਂ ਤੈਨੂੰ ਆਪਦਾ ਘਰ ਸਮਾ ਕੇ ਗਿਆ ਆਪਦੇ ਯਾਰ ਦੇ ਨਾਂ ਤੇ, ਹਨਾ, ਭਰੋਸੇ ਦੇ ਤੌਰ ਤੇ, ਤੇ ਤੈਨੇ ਮੇਰੇ ਨਾਲ ਇਹੋ ਜਿਹਾ ਕੁਛ ਕਰਿਆ।
ਹੈ? ਹਾਂ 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 ਹਾਂ।
ਦੱਸੋ ਮੈਂ ਕੀ ਤੇ ਭਰੋਸਾ ਕਰਾਂ, ਕੀ ਤੇ ਭਰੋਸਾ ਕਰੀਏ ਅਸੀਂ?
ਨਹੀਂ, ਉਸ ਤੋਂ ਬਾਅਦ ਤੁਸੀਂ ਫਿਰ ਪੁਲਿਸ ਥਾਣੇ, ਪੁਲਿਸ ਕੋਲੇ ਪਹੁੰਚ ਨਹੀਂ ਕੀਤੀ?
ਸਭ ਕੇ ਕਰੀਆ ਜੀ ਪਹੁੰਚਾ, ਦਰਖਾਸਤਾਂ ਨੇ ਜੀ ਮੇਰੀਆਂ, ਕਿਸੇ ਨੇ ਸਾਡੀ ਸੁਣਵਾਈ ਨਹੀਂ ਸੁਣੀ ਜੀ।
ਅੱਛਾ
ਅੱਕ ਕੇ ਮੈਂ ਬਾਅਦ ਚ ਉਹਦੇ ਘਰੇ ਗਿਆ ਫਿਰ।
ਅੱਛਾ, ਉਸ ਦੇ ਘਰੇ ਗਏ ਹੋ।
ਹਾਂਜੀ,
ਉਸ ਤੋਂ ਬਾਅਦ ਤੁਹਾਨੂੰ ਕਿੱਥੋਂ ਫੜ ਲਿਆ?
ਤੇ ਮੈਂ ਇੰਗਲੈਂਡ ਪਹੁੰਚ ਗਿਆ ਜੀ ਉਸੇ ਦਿਨ ਵਗ ਗਿਆ।
ਅੱਛਾ,
ਤੇ ਮੈਂ ਉੱਥੋਂ ਜਦ ਇਹ ਸਰਪੰਚ ਫੇਰ ਨਾ ਹਟਿਆ ਮੇਰੀ ਮਾਂ ਨੂੰ ਤੰਗ ਕਰਨੋਂ, ਤੇ ਉੱਥੋਂ ਮੈਨੂੰ ਫੇਰ ਆਉਣਾ ਪੈ ਗਿਆ ਇੰਗਲੈਂਡ ਤੋਂ ਜੀ।
ਹਾਂ ਹਾਂ। ਕਿੱਥੋਂ? ਇੰਗਲੈਂਡ ਤੋਂ। ਅੱਛਾ, ਫਿਰ ਤੁਹਾਨੂੰ ਨਹੀਂ ਜੇਲ੍ਹ ਕਦੋਂ ਗਏ ਤੁਸੀਂ?
ਜੇਲ੍ਹ ਮੈਂ ਜੀ 2 ਮਹੀਨੇ ਹੋ ਗਏ, ਮੈਂ 29 ਤਰੀਕ ਨੂੰ ਅਰੈਸਟ ਹੋਇਆ ਸੀ।
ਅੱਛਾ, ਕਿੱਥੋਂ ਅਰੈਸਟ ਕੀਤਾ ਤੁਹਾਨੂੰ?
ਹਾਂ, ਮੈਂ ਏਅਰਪੋਰਟ ਤੋਂ ਅਰੈਸਟ ਕਰਿਆ ਮੈਨੂੰ।
ਸੋ ਦੋਸਤੋ ਦੇਖ ਲਓ, ਇੱਕ ਮੁੰਡਾ ਆਪਦੇ ਮਾਂ ਵਾਸਤੇ ਇਨਸਾਫ ਮੰਗ ਰਿਹਾ।
ਸੋ ਇਹ ਕੀ ਕਹਿੰਦੀ ਆਮ ਆਦਮੀ ਦੀ ਸਰਕਾਰ? ਨਾ ਤੁਸੀਂ ਪੁਲਿਸ ਕੋਲੇ ਪਹੁੰਚ ਕੀਤੀ?
ਪਹੁੰਚ ਕੀਤੀ ਜੀ।
ਤੇ ਕੀ ਕਿਹਾ ਗਿਆ ਪੁਲਿਸ ਦੁਆਰਾ?
ਸਾਨੂੰ ਕਹਿੰਦੇ ਡਿਪਟੀ ਸਾਹਿਬ ਨੂੰ ਮਿਲੋ, ਤੁਹਾਨੂੰ ਇਨਸਾਫ ਮਿਲੂ। ਕੋਈ ਸਾਨੂੰ ਉੱਥੇ ਮਿਲਦਾ ਨਹੀਂ ਹੈਗਾ ਜੀ। ਬੁਲਾ ਲਾਂਦੇ ਨੇ, ਕਹਿ ਦਿੰਦੇ ਨੇ ਹੈ ਨਹੀਂ ਜੀ ਜਾਣ ਕੇ। ਤੇ ਪਿੰਡ 'ਚ ਸਰਪੰਚ ਕਹਿੰਦਾ ਵੀ ਇਹ ਡਿਪਟੀ ਮੇਰਾ ਦੋਸਤ ਆ, ਜਿਹੜਾ ਕੁਛ ਉੱਤੋਂ ਹੁੰਦਾ ਕਰ ਲੋ, ਐਮਐਲਏ ਸਾਡੇ ਨਾਲ ਆ, ਕੋਈ ਕੁਛ ਨਹੀਂ ਕਰਦਾ ਜੀ।
ਐਮਐਲਏ ਦੀ ਗੱਲ ਕੀਤੀ, ਕਿਹੜੇ ਐਮਐਲਏ ਦੀ ਗੱਲ ਕਰਦੇ ਹੋ ਤੁਸੀਂ?
ਨਰਿੰਦਰ ਕੌਰ ਭਰਾਜ, ਮੈਂ ਉਹਦੇ ਲਵੇ ਵੀ ਗਿਆ ਸੀ।
ਅੱਛਾ,
ਪਹਿਲਾਂ ਸਾਰਾ ਕੁਝ ਜਾ ਕੇ ਦੱਸਿਆ ਵੀ ਐਂ ਕਰਕੇ ਆਹ ਗੱਲਬਾਤ ਆ।
ਨਹੀਂ ਤੁਸੀਂ ਪੁਲਿਸ ਨੂੰ ਦੱਸਿਆ, ਪੁਲਿਸ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਕਹਿੰਦੀ ਵੀ ਉੱਪਰੋਂ ਦਬਾਅ ਸਾਨੂੰ ਸਰਕਾਰ ਵੱਲੋਂ, ਅਸੀਂ ਕੁਝ ਨਹੀਂ ਕਰ ਸਕਦੇ।
ਨਾ ਦਬਾਅ ਕਿਹਦਾ, ਖੁੱਲ ਕੇ ਦੱਸੋ।
ਨਰਿੰਦਰ ਕੌਰ ਭਰਾਜ ਦਾ ਦਬਾਅ ਜੀ।
ਤੁਹਾਨੂੰ ਕਿਹਨੇ ਦੱਸੀ ਇਹ ਗੱਲ?
ਸਾਨੂੰ ਡਿਪਟੀ ਸਾਹਿਬ ਨੇ ਦੱਸੀ ਇਹ ਗੱਲ।
ਕਿਸੇ ਤੁਸੀਂ ਆਪਦੀ ਪਾਰਟੀਬਾਜ਼ੀ ਕਰਕੇ ਤਾਂ ਨਹੀਂ ਇਲਜ਼ਾਮ ਲਾ ਰਹੇ?
ਨਹੀਂ ਨਹੀਂ ਨਹੀਂ, ਮੈਂ ਤਾਂ ਬਾਹਰ ਆਇਆ ਨਾ ਜੀ, ਮੈਂ ਤਾਂ ਪਾਰਟੀਬਾਜ਼ੀ ਚ ਹੈ ਹੀ ਨਹੀਂ।
ਅੱਛਾ, ਨਰਿੰਦਰ ਕੌਰ ਭਰਾਜ ਬੀਬਾ, ਉਹ ਬੀਬਾ ਤੁਸੀਂ ਕਰਦੇ ਹੋ ਗੱਲਾਂ ਔਰਤਾਂ ਦੀ ਸਸ਼ਕਤੀਕਰਨ ਦੀਆਂ ਤੇ ਤੁਸੀਂ ਇਹੋ ਜਿਹੇ ਬੰਦਿਆਂ ਨਾਲ ਖੜ ਰਹੇ ਹੋ। ਉਹ ਸ਼ੇਮ ਸ਼ੇਮ। ਨਾ ਤੁਸੀਂ ਉਸ ਤੋਂ ਬਾਅਦ ਦੱਸੋ ਕੀ ਗੱਲ ਹੋਈ ਬਾਈ ਤੁਹਾਡੀ ਗੱਲ ਸਾਰੀ। ਪੰਜਾਬ ਦੇ ਲੋਕੋ, ਇਸ ਲਾਈਵ ਟੈਲੀਕਾਸਟ ਨੂੰ ਸ਼ੇਅਰ ਕਰ ਦਿਓ, ਜਾਵੇ ਸਾਰੇ ਪੰਜਾਬ ਦੇ ਲੋਕਾਂ ਤੱਕ ਜਾਵੇ ਵੀ ਇੱਕ ਬੱਚਾ ਆਪਦੀ ਮਾਂ ਦੇ ਖਾਤਰ ਇਨਸਾਫ ਮੰਗ ਰਿਹਾ। ਦੱਸੋ ਬਈ।
ਆਹ ਦੇਖੋ ਜੀ, ਐਸਐਸਪੀ ਸਾਹਿਬ ਨੂੰ ਮੈਂ ਦਰਖਾਸਤ ਦਿੱਤੀ ਜੀ, ਕੋਈ ਸੁਣਵਾਈ ਨਹੀਂ ਹੋਈ। ਆਈਜੀ ਸਾਹਿਬ ਲਵੇ ਗਿਆ ਜੀ, ਕੋਈ ਸੁਣਵਾਈ ਨਹੀਂ ਹੋਈ।
ਹੂੰ
ਸਾਨੂੰ ਕਿਹਾ ਜਾਂਦਾ ਡਿਪਟੀ ਸਾਹਿਬ ਨੂੰ ਮਿਲ ਲਓ ਜਾਂ ਡਿਪਟੀ ਸਾਹਿਬ ਆਉਣਗੇ ਉਦੋਂ ਕਾਰਵਾਈ ਹੋ।
ਹੂੰ ਹੂੰ
ਦੱਸੋ ਜੀ ਮੈਂ ਪਿੰਡ 'ਚ ਕਿਵੇਂ ਰਹਾਂ?
ਹਾਂ
ਮੈਨੂੰ ਰੋਜ਼ ਮਿਹਣੇ ਮਾਰੇ ਜਾਂਦੇ ਨੇ, ਅੱਖਾਂ ਕੱਢਦਾ ਕੋਈ, ਗਾਲਾਂ ਕੱਢਦਾ।
ਹਾਂ ਹਾਂ
ਦੱਸੋ ਮੈਂ ਕਿਵੇਂ ਟਿਕ ਜਾਂ? ਮੈਂ ਆਪਦੀ ਮਾਂ ਵਾਸਤੇ ਇਨਸਾਫ ਚਾਹੁੰਦਾ। ਜਿਹੜੇ ਦੋਸ਼ੀਆਂ ਨੇ ਇਹ ਕਰਤੂਤ ਕਰੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਹਾਂ, ਇਹ ਸੱਚਾਈ ਆ ਪੂਰੀ। ਦੇਖੋ, ਮੈਂ ਇਸ ਨੂੰ ਕੋਈ ਵੀ ਬੇਟਾ ਕੋਈ ਆਪਣੀ ਮਾਂ ਨੂੰ ਲੈ ਕੇ ਇੰਗਲੈਂਡ ਵਰਗਾ ਸ਼ਹਿਰ ਛੱਡ ਕੇ, ਜਿੱਥੇ 2-2 3-3 ਲੱਖ ਰੁਪਇਆ ਮਹੀਨੇ ਦਾ ਕਮਾਉਂਦਾ ਹੋਵੇ, ਇੱਥੇ ਕਿਸੇ ਤੇ ਇਲਜ਼ਾਮਬਾਜ਼ੀ ਨਹੀਂ ਕਰਨ ਆਉਂਦਾ। ਸੋ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਬੜੀ ਪੋਲਾਈਟਲੀ ਵੀ ਇਸ ਮਸਲੇ 'ਚ ਇਨਸਾਫ ਦਿੱਤਾ ਜਾਵੇ। ਸੱਤਾਧਾਰੀ ਧਿਰ ਦਾ ਜੇ ਦਬਾਅ ਆ ਤਾਂ ਪੰਜਾਬ ਦੇ ਲੋਕੋ ਦੇਖ ਲਓ, ਆਹ ਕਰਦੇ ਆ, ਮਾਈ ਭਾਗੋ ਦੀਆਂ ਗੱਲਾਂ ਕਰਦੇ ਆ, ਔਰਤਾਂ ਨੂੰ ਤਕੜਾ ਕਰਨ ਦੀਆਂ ਗੱਲਾਂ ਕਰਦੇ ਆ। ਇੱਥੇ ਇੱਕ ਔਰਤ ਐਮਐਲਏ ਕਿਵੇਂ ਸੱਤਾਧਾਰੀ ਧਿਰ ਦੀ, ਉਸ ਤੇ ਤੁਹਾਡਾ ਕੀ ਇਲਜ਼ਾਮ ਆ, ਦੱਸੋ ਮੈਨੂੰ।
ਸਾਨੂੰ ਜੀ ਅਸੀਂ ਕਾਰਵਾਈ ਚਾਹੁੰਦੇ ਆ ਵੀ ਔਰਤ ਹੋ ਕੇ ਜੀ ਔਰਤ ਦਾ ਬੈਰੀ ਬਣਿਆ ਖੜਿਆ। ਦੱਸੋ ਅਸੀਂ ਇਨਸਾਫ ਕੀ ਤੋਂ ਲਈਏ?
ਨਹੀਂ,
ਅਸੀਂ ਵੋਟਾਂ ਪਾ ਕੇ ਜਿੱਤਿਆ ਰਹੇ ਹਾਂ, ਅਸੀਂ ਬਦਲਾਅ ਵਾਸਤੇ ਵੋਟਾਂ ਪਾਈਏ, ਇਹੋ ਜਿਹਾ ਬਦਲਾਅ।
ਅੱਛਾ, ਹੋਰ ਕਿਸੇ ਲੀਡਰ ਕੋਲੇ ਗਏ ਤੁਸੀਂ?
ਨਹੀਂ ਜੀ, ਹੋਰ ਮੈਂ ਕਿਸੇ ਲਵੇ ਨਹੀਂ ਗਿਆ ਜੀ।
ਨਹੀਂ, ਤੁਸੀਂ ਕਿਸੇ ਰੈਲੀ 'ਚ ਗਏ ਸੀ, ਮੈਨੂੰ ਦੱਸਦੇ ਸੀ ਕੋਈ ਪਿੰਡ ਆਇਆ ਐਮਪੀ ਦੀਆਂ ਵੋਟਾਂ ਮੰਗਣ ਤੁਹਾਡੇ।
ਮੀਤ ਹੇਰ ਆਏ ਤੀ।
ਕਿੱਥੇ?
ਮੀਤ ਹੇਰ ਆਏ ਤੀ ਝਨੇੜੀ ਜੀ।
ਝਨੇੜੀ ਕਿੱਦੇ?
2-3 ਦਿਨ ਹੋ ਗਏ ਜੀ।
ਅੱਛਾ, ਮੀਤ ਹੇਰ ਕੋਲੇ ਵੀ ਇਹ ਗੱਲ ਗਈ ਆ, ਕਿਉਂਕਿ ਸੰਗਰੂਰ ਲੋਕ ਸਭਾ ਹਲਕੇ ਦੀ ਗੱਲ ਹੈ, ਮੀਤ ਹੇਰ ਕੋਲੇ ਜਾਣੀ ਜ਼ਰੂਰੀ ਸੀ। ਸੋ ਮੀਤ ਹੇਰ ਨੇ ਕੀ ਕਿਹਾ ਉੱਥੇ, ਤੁਸੀਂ ਕੀ ਗੱਲ ਕੀਤੀ ਉਹਨਾਂ ਨਾਲ?
ਬਾਈ ਜੀ ਤੁਹਾਡੇ ਨਾਲ ਧੱਕਾ ਨਹੀਂ ਹੁੰਦਾ, ਮੈਂ ਐਸਐਸਪੀ ਨੂੰ ਫੋਨ ਕਰਤਾ, ਤੁਸੀਂ ਜਾ ਕੇ ਮਿਲੋ।
ਹਾਂ ਹਾਂ
ਅਸੀਂ ਉੱਥੇ ਗਏ ਜੀ, ਕੋਈ ਮਿਲਿਆ ਨਹੀਂ ਹੈਗਾ, ਨਾ ਸਾਡਾ ਕਦੇ ਫੋਨ ਸਾਨੂੰ ਕਰਿਆ, ਸਾਡਾ ਤਾਂ ਕਦੇ ਦੁੱਖ ਹੀ ਨਹੀਂ ਪੁੱਛਿਆ ਵੀ ਕੀ ਆ।
ਹਾਂ
ਸਾਨੂੰ ਰੋਜ਼ ਧੱਕਾ ਹੋ ਰਿਹਾ, ਰੋਜ਼ ਬੁਲਾ ਲਾਂਦੇ ਨੇ, ਕੋਈ ਮਿਲਦਾ ਨਹੀਂ ਹੈਗਾ। ਵਗ ਜਾਓ ਜੀ, ਕੱਲ੍ਹ ਨੂੰ ਆ ਜਾਓ, ਅੱਜ ਆ ਜਾਓ।
ਨਾ ਤੁਸੀਂ ਕਿੰਨੇ ਦਿਨਾਂ ਤੋਂ ਜਾ ਰਹੇ ਹੋ ਲਗਾਤਾਰ ਦਫ਼ਤਰ?
ਮੈਨੂੰ 15 ਦਿਨ ਹੋ ਗਏ ਜੀ।
15 ਦਿਨਾਂ ਚੋਂ ਕੋਈ FIR launch ਨਹੀਂ ਹੋਈ ਇਹ ਸੱਤਾਧਾਰੀ ਧਿਰ ਤੇ ਉਹਨਾਂ ਦਾ ਸੰਬੰਧ ਤੁਸੀਂ ਉਹ ਜਿਹੜੇ ਬੰਦੇ ਨੇ, ਅਸੀਂ ਉਹਨਾਂ ਦਾ ਪੱਖ ਵੀ ਲਵਾਂਗੇ, ਉਹਨਾਂ ਦਾ ਸੰਬੰਧ ਕਿਹਨਾਂ ਨਾਲ ਹੈ?
ਉਹਨਾਂ ਦਾ ਸੰਬੰਧ ਜੀ ਵਿਜੇਂਦਰ ਸਿੰਗਲੇ ਨਾਲ ਤੇ ਨਰਿੰਦਰ ਕੌਰ ਭਰਾਜ ਨਾਲ, ਜਿਹੜਾ ਉਹਨਾਂ ਦਾ ਚਾਚੇ ਦਾ ਲੜਕਾ ਹਰਮਿੰਦਰ ਸਿੰਘ ਸੋਨੀ ਤੇ ਉਹਨਾਂ ਦੇ ਚਾਚੇ ਦਾ ਮੁੰਡਾ ਉਹ, ਤੇ ਉਹ ਨਰਿੰਦਰ ਕੌਰ ਤੇ ਦਬਾਅ ਪਾ ਕੇ ਸਾਡੇ ਨਾਲ ਧੱਕਾ ਕਰਾ ਰਿਹਾ।
ਹਾਂ ਹਾਂ ਹੂੰ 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 ਨਹੀਂ, ਤੁਸੀਂ ਕਹਿ ਰਹੇ ਹੋ ਵਿਜੇਂਦਰ ਸਿੰਗਲਾ ਤੇ ਨਰਿੰਦਰ ਕੌਰ ਭਰਾਜ ਨਾਲ, ਦੋ ਦੋ ਲੀਡਰਾਂ ਨਾਲ ਇੱਕ ਬੰਦੇ ਦਾ ਕਿਵੇਂ ਸੰਬੰਧ?
ਭਾਜੀ, ਜਿਹੜਾ ਸਰਪੰਚ ਆ ਜੀ ਉਹ ਵਿਜੇਂਦਰ ਸਿੰਗਲੇ ਨਾਲ, ਚਾਚੇ ਦਾ ਮੁੰਡਾ ਉਹਦਾ ਨਰਿੰਦਰ ਕੌਰ ਭਰਾਜ ਨਾਲ।
ਹਾਂ, ਅੱਛਾ,
ਪਹਿਲਾਂ ਸਰਪੰਚ ਹੈਗਾ ਸੀ ਵਿਜੇਂਦਰ ਸਿੰਗਲੇ ਨਾਲ, ਅੱਜ ਕੱਲ ਹੈਗਾ ਨਰਿੰਦਰ ਕੌਰ ਭਰਾਜ ਨਾਲ।
ਹਾਂ, ਨਹੀਂ, ਨਰਿੰਦਰ ਕੌਰ ਭਰਾਜ ਨਾਲ ਤੁਸੀਂ ਇਹ ਗੱਲ ਕਹਿਤੀ, ਅਸੀਂ ਸੱਚ ਕਿਵੇਂ ਮੰਨ ਲਈਏ? ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਭਾਜੀ, ਮੇਰੇ ਲਵੇ ਰਿਕਾਰਡਿੰਗ ਆ, ਵੀਡੀਓ ਸਾਰਾ ਕੁਝ ਹੈਗਾ,
ਹਾਂ, ਨਹੀਂ, ਕੋਈ ਸਰਪੰਚ ਦੀ ਤੁਸੀਂ ਕੋਈ ਤਸਵੀਰ ਦਿਖਾ ਸਕਦੇ ਹੋ ਵੀ ਭਰਾਜ ਨਾਲ ਖੜਾ?
ਸਾਰਾ ਕੁਝ ਸਾਡੇ ਲਵੇ ਆ ਜੀ।
ਦਿਖਾਓ, ਦਿਖਾਓ, ਇੱਥੇ ਲਾਈਵ ਟੈਲੀਕਾਸਟ ਤੇ ਦਿਖਾਓ। ਤੁਸੀਂ ਇਲਜ਼ਾਮ ਲਾਏ ਨੇ ਵੀ ਨਰਿੰਦਰ ਕੌਰ ਭਰਾਜ ਦੇ ਨਾਲ ਹੈ, ਦਿਖਾਓ ਕਿਹੜਾ ਸਰਪੰਚ ਹੈ ਇਹਨਾਂ ਚੋਂ, ਦੱਸੋ।
ਦੇਖੋ ਜੀ, ਆਹ ਪੱਗ ਵਾਲਾ ਸਰਪੰਚ ਆ ਜੀ ਤੇ ਉਰਾਂ ਵਾਲੀ ਸਾਈਡ ਵਾਲਾ ਉਹਦੇ ਚਾਚੇ ਦਾ ਮੁੰਡਾ ਹਰਮਿੰਦਰ ਸਿੰਘ ਸੋਨੀ, ਇਹ ਸਾਡੇ ਨਾਲ ਸ਼ਰੇਆਮ ਧੱਕਾ ਕਰਾ ਰਹੇ ਨੇ।
ਹਾਂ ਹਾਂ ਹੂੰ ਹੂੰ ਨਹੀਂ, ਤੁਸੀਂ ਇਹਨਾਂ ਦੇ ਖਿਲਾਫ FIR ਕਰਾਈ ਹੈ?
ਹਾਂਜੀ,
ਹਾਂ, ਅੱਛਾ। ਨਹੀਂ, ਇਹ ਫਿਰ ਸਾਰਾ ਮਸਲਾ ਤੁਹਾਡੇ ਧਿਆਨ ਚ ਕਿਵੇਂ ਆਇਆ ਵੀ ਆਹ ਕੁਝ ਹੋ ਰਿਹਾ ਮੇਰੇ ਘਰੇ ਮੇਰੀ ਗੈਰ ਹਾਜ਼ਰੀ ਚ?
ਇਹ ਜੀ ਮੇਰੇ ਮਾਮੇ ਜੀ ਦਾ ਲੜਕਾ, ਉਹ ਜਦ ਕੋਠੇ ਤੇ ਗਿਆ ਉਹ।
ਹੂੰ ਨਹੀਂ, ਅੱਛਾ, ਮਾਮੇ ਜੀ ਦੇ ਲੜਕੇ ਨੇ ਉਸ ਤੋਂ ਪਹਿਲਾਂ ਕਿਤੇ ਪਹੁੰਚ ਕੀਤੀ ਕਿਸੇ ਸਰਕਾਰੀ ਦਫ਼ਤਰ 'ਚ?
ਹਾਂ ਜੀ, ਪਹੁੰਚ ਕੀਤੀ ਆ SSP ਸਾਹਿਬ ਦੇ, ਆ ਦੇਖੋ ਦਰਖਾਸਤ ਦਿੱਤੀ ਹੋਈ ਸਾਡੇ।
ਦਿਖਾਓ, ਕਾਗਜ਼ ਦਿਖਾਓ। ਇਹ ਕਦੋਂ ਦਿੱਤੀ ਵੀ ਆ?
ਇਹ 7ਵੇਂ ਮਹੀਨੇ ਦੀ 5 ਤਰੀਕ ਨੂੰ ਦਿੱਤੀ ਆ 2023 ਚ।
ਅੱਛਾ ਅੱਛਾ, ਇਹ ਤਾਂ ਕੋਈ ਐਕਸ਼ਨ ਨਹੀਂ ਹੋਇਆ ਉਸ ਤੋਂ ਬਾਅਦ?
ਕੋਈ ਐਕਸ਼ਨ ਨਹੀਂ ਹੋਇਆ ਹੈਗਾ ਜੀ। ਉਸ ਤੋਂ ਬਾਅਦ ਆ ਦਿੱਤੀ ਹੈ ਜੀ SSP ਸਾਹਿਬ ਨੂੰ, ਇਹ ਹੁਣ ਦਿੱਤੀ ਹੈ ਜੀ ਮੈਂ ਜਦ ਆਇਆ।
ਅੱਛਾ, ਇਹ ਕਦੋਂ ਦਿੱਤੀ ਆ? ਅੱਛਾ, ਇਹ ਤੇ ਐਕਸ਼ਨ?
ਕੋਈ ਐਕਸ਼ਨ ਨਹੀਂ ਹੋਇਆ ਜੀ।
ਸੋ ਦੋਸਤੋ ਦੇਖ ਲਓ ਸੱਤਾਧਾਰੀ ਧਿਰ ਤੇ ਕਿਸ ਤਰ੍ਹਾਂ ਅੱਜ ਔਰਤਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰ ਰਹੀ ਆ। ਇਹ ਇਲਜ਼ਾਮ ਲਾਇਆ ਵੀਰ ਨੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਜ਼ੋਰਦਾਰ ਤਰੀਕੇ ਨਾਲ ਵੀ ਇਸ ਦੀ ਇਨਵੈਸਟੀਗੇਸ਼ਨ ਤਾਂ ਕਰੋ, ਘੱਟੋ ਘੱਟ ਉਹ ਬੰਦਿਆਂ ਨੂੰ ਅਰੈਸਟ ਕਰਕੇ ਇਨਵੈਸਟੀਗੇਸ਼ਨ ਤਾਂ ਕਰਨ। ਕੀ ਪਤਾ ਉਹ ਨਿਰਦੋਸ਼ ਹੋਣ, ਜੇ ਨਿਰਦੋਸ਼ ਹੋਣ ਆਪਣੇ ਨਿਰਦੋਸ਼ ਹੋਣ ਦਾ ਸਬੂਤ ਦੇਣ। ਤੇ ਇੱਕ ਬੰਦਾ ਇੰਗਲੈਂਡ ਤੋਂ ਆ ਕੇ ਆਪਦੀ ਮਾਂ ਵਾਸਤੇ ਕੋਈ ਰੰਜਿਸ਼ ਤਹਿਤ ਥੋੜੀ ਆਇਆ। ਸਾਨੂੰ ਨਹੀਂ ਲੱਗਦਾ ਕੋਈ ਰੰਜਿਸ਼ ਤਹਿਤ ਆਇਆ। ਮਾਂ ਨੂੰ ਕਹਿ ਰਿਹਾ ਵੀ ਮੇਰੀ ਮਾਤਾ ਨਾਲ ਮੇਰੀ ਗੈਰ ਹਾਜ਼ਰੀ 'ਚ ਗੈਂਗਰੇਪ ਹੁੰਦਾ ਰਿਹਾ, ਬਲਾਤਕਾਰ ਹੁੰਦਾ ਰਿਹਾ। ਸੱਤਾਧਾਰੀ ਧਿਰ ਉਹਨਾਂ ਵਾਸਤੇ ਫੋਨ ਕਰ ਰਹੀ ਆਮ ਆਦਮੀ ਪਾਰਟੀ ਦੀ। ਸੋ ਇਹ ਰਹਿ ਗਿਆ ਸਾਡਾ ਸੋਹਣਾ ਪੰਜਾਬ। ਇਹ ਤੁਸੀਂ ਤੈਅ ਕਰਨਾ। ਇਸ ਵੀਡੀਓ ਨੂੰ ਫੈਲਾਓ। ਸਰਪੰਚ ਸਾਹਿਬ, ਤੁਸੀਂ ਦੱਸੋ ਇਸ ਬਾਰੇ। ਨਹੀਂ ਨਹੀਂ, ਬਿਆਨ ਦਿਓ ਜੀ, ਆਪਾਂ ਨੂੰ ਇਕੱਠੇ ਮਿਲੇ ਸੀ।
ਮੈਂ ਇਸ ਵਿੱਚ ਤੇ ਇਹੀ ਬੇਨਤੀ ਕਰਨੀ ਚਾਹਣਾ ਕਿ ਮਾਤਾ ਸਾਡੀ ਸਾਨੂੰ ਮਿਲੇ ਸੀ, ਇਹ ਇਹਨਾਂ ਦਾ ਬੇਟਾ ਇੰਗਲੈਂਡ ਤੋਂ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਪਰ ਲੱਖ ਲਾਹਣਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਣ ਵਾਲਾ ਸਾਡਾ ਸ਼ਾਸਕ ਅੱਜ ਸੱਤਾ ਦੇ ਨਸ਼ੇ ਦੇ ਵਿੱਚ, ਪਤਾ ਨਹੀਂ ਕਿਹੜੇ ਕਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਭੇਜ ਰਿਹਾਗਾ। ਇਹੀ ਸ਼ਾਸਕ ਸਾਡਾ, ਹਾਕਮ ਸਾਡਾ ਇਹ ਕਹਿੰਦਾ ਸੀ ਕਿ ਬਾਹਰੋਂ ਲੋਕ ਆਉਣਗੇ, ਬਾਹਰੋਂ ਲੋਕ ਵਾਪਸ ਆਉਣਗੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਸਾਡੇ ਹਾਕਮਾਂ ਨੂੰ, ਕਿ ਲੋਕ ਵਾਪਸ ਆਏ ਨੇ, ਲੋਕ ਵਾਪਸ ਆਏ ਨੇ। ਸਾਡਾ ਵੀਰ ਆ ਵਾਪਸ ਆਇਆ ਇੰਗਲੈਂਡ ਤੋਂ, ਕਿਹਦੇ ਲਈ ਆਇਆ? ਆਪਣੀ ਮਾਂ ਦੇ ਲਈ ਆਇਆ। ਕਿਉਂ ਆਇਆ? ਕਿ ਇਸ ਹਾਕਮ ਦੇ ਰਾਜ ਦੇ ਵਿੱਚ ਸ਼ਰੇਆਮ ਧੱਕਾ ਜਿਹੜਾ ਇਹ ਉੱਥੋਂ ਦੇ ਸਰਪੰਚ ਨੇ, ਜਿਵੇਂ ਵੀਰ ਨੇ ਦੱਸਿਆ, ਤੇ ਉੱਥੋਂ ਦੇ ਹੋਰ ਮੋਤਬਰ ਵਿਅਕਤੀਆਂ ਨੇ ਕੀਤਾਗਾ। ਇਸ ਕੰਮ ਲਈ ਸਾਡੇ ਨੌਜਵਾਨ ਆ ਰਹੇ ਨੇ। ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਸੱਤਾ ਇਸ ਕੰਮ ਲਈ ਦਿੱਤੀ ਸੀ ਕਿ ਪੰਜਾਬ ਦੇ ਘਰ ਉੱਜੜ ਜਾਣ, ਪੰਜਾਬ ਦੇ ਨੌਜਵਾਨ ਉੱਜੜ ਜਾਣ, ਪੰਜਾਬ ਦੇ ਕਿਸਾਨ ਉੱਜੜ ਜਾਣ? ਲੱਖ ਲਾਹਣਤਾਂ ਸਾਡੇ ਹਾਕਮਾਂ ਦੇ। ਅੱਜ ਜਿਸ ਤਰ੍ਹਾਂ ਸਾਡੇ ਵੀਰ ਨੇ ਦਿੱਤਾ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹਣਾ ਕਿ ਇੱਕ ਤਾਂ ਪ੍ਰਸ਼ਾਸਨ ਇਸ ਜਿਹੜੇ ਸ਼ਾਸਕ ਨੇ, ਹਾਕਮ ਨੇ, ਉਹਨਾਂ ਦੇ ਚੁਗਲ ਚੋਂ ਬਾਹਰ ਆਵੇ, ਉਹਨਾਂ ਦੇ ਦਬਾਅ ਚੋਂ ਬਾਹਰ ਆਵੇ। ਪਤਾ ਨਹੀਂ ਕਿੰਨੀਆਂ ਮਾਵਾਂ ਦੇ ਹੋਰ ਰੇਪ ਹੋਣਗੇ ਸਰਕਾਰ ਦੇ ਵਿੱਚ, ਕਿੰਨੇ ਸਾਡੇ ਨੌਜਵਾਨ ਗੈਂਗਸਟਰ ਸਮਝ ਕੇ ਮਾਰੇ ਜਾ ਰਹੇ ਨੇ, ਕਿੰਨੇ ਸਾਡੇ ਕਿਸਾਨਾਂ ਨੂੰ ਅੱਤਵਾਦੀ ਕਹਿ ਕੇ ਮਾਰਿਆ ਜਾ ਰਿਹਾ। ਮੈਂ ਸਾਡੇ ਇਸ ਹਾਕਮ ਨੂੰ ਬੇਨਤੀ ਕਰਨੀ ਚਾਹਣਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ ਕਿ ਮੈਂ ਤੁਹਾਡਾ ਕੱਲ ਇੱਕ ਟਵੀਟ ਪੜ੍ਹਿਆ ਸੀ, ਜਿਹਦੇ ਵਿੱਚ ਤੁਸੀਂ ਕਿਹਾ ਸੀ, ਬਿਕਰਮ ਮਜੀਠੀਆ ਨੂੰ ਕਿਹਾ ਸੀਗਾ ਕਿ ਤੁਸੀਂ ਉਹ ਜਿਹੜਾ ਸੁੱਚੇ ਦੀ ਗੱਲ, ਪਰਸੋਂ ਸੁੱਚੇ ਦੇ ਮੁੰਡੇ ਦੀ ਗੱਲ ਚੱਲਦੀ ਸੀ, ਮੰਤਰੀ ਸੀਗਾ, ਉਸ ਦੇ ਬਾਰੇ ਤੁਸੀਂ ਕਿਹਾ ਸੀ ਕਿ ਬਿਕਰਮ ਮਜੀਠੀਆ ਨੂੰ ਕਿ ਤੁਸੀਂ ਉਸ ਦੇ ਮਾਮਾ ਬਣੋ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ ਕਿ ਬਿਕਰਮ ਮਜੀਠੀਆ ਤਾਂ ਤੁਹਾਡੀ ਬੇਟੀ ਦਾ ਮਾਮਾ ਬਣ ਸਕਦਾ, ਤੁਹਾਡੀ ਬੇਟੀ ਦੀ ਦੇਖਭਾਲ ਕਰ ਸਕਦਾ, ਪਰ ਅੱਜ ਇਹ ਜਿਹੜਾ ਮੁੰਡਾ ਇੰਗਲੈਂਡ ਤੋਂ ਵਾਪਸ ਆਇਆ, ਇਹਦੀ ਮਾਤਾ ਨਾਲ ਜੋ ਜੋ ਧੱਕੇਸ਼ਾਹੀ ਹੋਈ ਆ, ਕੀ ਤੁਸੀਂ ਇਸ ਮੁੰਡੇ ਦੇ ਮਾਮਾ ਬਣ ਕੇ ਇਸ ਨੂੰ ਇਨਸਾਫ ਦਿਵਾਓਗੇ? ਇਸ ਨੂੰ ਇਨਸਾਫ ਦਿਵਾਓਗੇ? ਨਹੀਂ, ਇਹ ਜਿਵੇਂ ਵੀਰ ਬੇਨਤੀ ਕਰਦਾ ਕਿ ਇਹਨੇ ਆਤਮ ਹੱਤਿਆ ਕਰਨੀ ਆ, ਇਹਨੇ ਕਿੰਨੀਆਂ ਲੜਾਈਆਂ ਕੀਤੀਆਂ ਨੇ। ਤੇ ਮੈਂ ਖਾਸ ਤੌਰ ਤੇ ਉਸ ਇਲਾਕੇ ਦੀ ਜਿਹੜੀ ਸਾਡੀ ਭੈਣ ਆ, ਜਿਹੜੀ ਨਰਿੰਦਰ ਕੌਰ ਭਰਾਜ ਦਾ ਜਿਵੇਂ ਨਿਆਂ ਨਾਂ ਲਿਆ ਇਸ ਵੀਰ ਨੇ, ਉਹਨੂੰ ਬੇਨਤੀ ਕਰਨੀ ਚਾਹਣਾ ਕਿ ਇੱਕ ਔਰਤ ਦੀ ਸਮੱਸਿਆ ਨੂੰ ਸਮਝੋ। ਉਸ ਦੇ ਜਿਹੜੇ ਉਸ ਦੇ ਬੇਟੇ ਦੇ ਜਿਹੜੇ ਕਿਸ ਤਰ੍ਹਾਂ ਤੁਸੀਂ ਜਲੀਲ ਕੀਤਾ, ਉਹਨੂੰ ਸਮਝਦੇ ਹੋਏ ਜਿਹੜੇ ਲੋਕਾਂ ਨੇ ਤੇ ਧੱਕੇਸ਼ਾਹੀ ਕੀਤੀ ਆ ਤੇ ਪਰਚਾ ਦਰਜ ਹੋਣਾ ਚਾਹੀਦਾ, ਤਾਂ ਜੋ ਪੰਜਾਬ ਦੀਆਂ ਔਰਤਾਂ ਨੂੰ ਇਨਸਾਫ ਮਿਲੇ, ਪੰਜਾਬ ਦੇ ਨੌਜਵਾਨਾਂ ਨੂੰ ਇਨਸਾਫ ਮਿਲੇ। ਇਹ ਲੱਖ ਲਾਹਣਤਾਂ ਇਸ ਸਰਕਾਰ ਦੇ, ਅਸੀਂ ਇਸ ਸਰਕਾਰ ਨੂੰ ਲੱਖ ਲਾਹਣਤਾਂ ਪਾਉਣੇ ਆ, ਇਸ ਦੇ ਹਾਕਮਾਂ ਨੂੰ ਲੱਖ ਲਾਹਣਤਾਂ ਪਾਉਣੇ ਆ ਕਿ ਤੁਸੀਂ ਜਿਹੜੀ ਵੈਰ ਵਿਰੋਧ ਦੀ ਰਾਜਨੀਤੀ ਕਰਦੇ ਹੋ। ਅੱਜ ਹੋ ਸਕਦਾ ਆ ਸਾਡੇ ਤੇ ਪਰਚਾ ਦਿੱਤਾ ਜਾਵੇ, ਕਿਉਂਕਿ ਅਸੀਂ ਇਸ ਵੀਰ ਨਾਲ ਖੜੇ ਆ, ਉਹਦੀ ਮਾਤਾ ਨਾਲ ਖੜੇ ਆ। ਹੋ ਸਕਦਾ ਸਾਨੂੰ ਫੜ ਕੇ ਅੰਦਰ ਕੀਤਾ ਜਾਵੇ। ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਤੁਸੀਂ ਹੱਕ ਸੱਚ ਦੀ ਲੜਾਈ ਲੜਨ ਵਾਲੇ ਉਹਨਾਂ ਲੋਕਾਂ ਨਾਲ ਖੜੋ ਜਿਨ੍ਹਾਂ ਦੇ ਖਿਲਾਫ ਇਹਨਾਂ ਲੋਕਾਂ ਨੇ ਰਾਜਨੀਤਿਕ ਸੱਤਾ ਦੇ ਲਈ ਚਾਹੇ ਸਾਡੇ ਅੰਮ੍ਰਿਤਪਾਲ ਵੀਰ ਨੂੰ NSA ਲਾ ਕੇ ਸਿੱਟਿਆ ਹੋਵੇ, ਚਾਹੇ ਦੀਪ ਸਿੱਧੂ ਨੂੰ ਮਾਰਿਆ ਹੋਵੇ, ਚਾਹੇ ਮੂਸੇਵਾਲੇ ਨੂੰ ਮਾਰਿਆ ਹੋਵੇ, ਚਾਹੇ ਇਸ ਵੀਰ ਦੇ ਨਾਲ ਇਹਦੇ ਮਾਤਾ ਦੇ ਨਾਲ ਧੱਕੇਸ਼ਾਹੀ ਕੀਤੀ ਹੋਵੇ। ਸੋ ਮੈਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਵੀਰ ਨੂੰ ਇਨਸਾਫ ਦਿਵਾਉਣ ਲਈ ਉਹਨਾਂ ਤੇ ਪਰਚਾ ਦਰਜ ਕਰਕੇ ਇੱਕ ਮਿਸਾਲ ਪੇਸ਼ ਕੀਤੀ ਜਾਵੇ ਕਿ ਜਿਹੜਾ ਪ੍ਰਸ਼ਾਸਨ ਆ ਉਹ ਸੱਤਾ ਦੇ ਦਬਾਅ ਥੱਲੇ ਨਹੀਂ, ਲੋਕਾਂ ਨਾਲ ਖੜਾ ਗਾ।
ਸੋ ਦੋਸਤੋ, ਆ ਵੀਰ ਦੀ ਬਾਂਹ ਫੜੀ ਆ ਤੁਹਾਡੇ ਮੂਹਰੇ, ਤੁਹਾਡੇ ਜਨਤਕ ਕੈਮਰੇ ਮੂਹਰੇ। ਇਹ ਵੀਰ ਨੇ ਸਾਡੇ ਕੋਲੇ ਆਇਆ ਬਰਨਾਲੇ ਤੇ ਉਸ ਤੋਂ ਪਹਿਲਾਂ ਸੰਗਰੂਰ ਮਿਲੇ ਸੀ ਵੀ ਸਾਡੀ ਗੱਲ ਸੁਣੋ, ਸਾਡੇ ਨਾਲ ਕੌਣ ਖੜੂ। ਅੱਜ ਵੱਡੇ ਵੱਡੇ ਚੈਨਲ ਪੱਲਾ ਝਾੜ ਗਏ ਨੇ, ਵਿਕਾਊ ਮੀਡੀਆ ਪੱਲਾ ਝਾੜ ਗਿਆ। ਪਰ ਮੈਂ ਦੋਸਤੋ ਦੱਸਣਾ ਚਾਹੁੰਦਾ, ਜਿਵੇਂ ਕਿਹਾ ਵੀ ਸਾਡੇ ਤੇ ਵੀ ਪਰਚੇ, ਇੱਕ ਨਹੀਂ 100 ਪਰਚੇ ਪ੍ਰਵਾਨ। ਜੇ ਪੰਜਾਬ ਦੀ ਗੱਲ ਕਰਦੇ ਆ, ਚਾਹੇ ਮਰ ਜਾਈਏ, ਪਰ ਪੰਜਾਬ ਦੀ ਗੱਲ ਕਰਨੋਂ ਨਹੀਂ ਹਟਦੇ। ਸਾਡੀਆਂ ਧੀਆਂ ਭੈਣਾਂ ਐਸ ਕਦਰ ਰੋਲਣ, ਤੁਸੀਂ FIR ਨਾ ਕੱਟੋ, ਤੁਸੀਂ ਕੋਈ ਫਸਟ ਇਨਫੋਰਮੇਸ਼ਨ ਇਨਵੈਸਟੀਗੇਸ਼ਨ ਨਾ ਕਰੋ, ਇਹ ਕਿਸ ਤਰ੍ਹਾਂ ਹੋ ਸਕਦਾ? ਬੀਬੀ ਭਰਾਜ ਦਾ ਨਾਂ ਲਿਆ ਗਿਆ, ਦੋ ਵਾਰੀ ਮੁੰਡਾ ਬੀਬੀ ਭਰਾਜ ਕੋਲੇ, ਅਫਸਰਾਂ ਨੇ ਕਿਹਾ ਸਮੇਂ ਦਿਆਂ ਨੇ ਵੀ ਸੱਤਾਧਾਰੀ ਧਿਰ ਦਾ ਸਾਡੇ ਤੇ ਦਬਾਅ ਆ। ਉਹ ਮੈਂ ਕਹਿੰਦਾ ਵੀ ਮਰ ਜਾਓ ਸਮੇਂ ਦੀ ਉਹ ਸਰਕਾਰੋ। ਇਹ ਮੈਂ ਕਹਿੰਦਾ ਪੰਜਾਬ ਪੁਲਿਸ ਨੂੰ ਨਿਰਪੱਖ ਹੋ ਕੇ ਚੱਲਣ ਦਿਓ, ਚੰਗੇ ਚੰਗੇ ਆਫੀਸਰ ਨੇ, ਇਨਸਾਫ ਦੇਣਗੇ, ਪਰ ਤੁਹਾਡੇ ਵਰਗੇ ਨਲਾਇਕ ਜਿਹੜਾ ਸੱਤਾਧਾਰੀ ਧਿਰ ਦਾ ਜਿਹੜੇ ਤੁਸੀਂ ਬੈਠੇ ਹੋ ਅੱਜ ਖਾਮਖਾਹ ਬਣੇ, ਇਹ ਇਨਸਾਫ ਨਹੀਂ ਲੈਣ ਦੇ ਰਹੇ ਸਾਡੇ ਲੋਕਾਂ ਨੂੰ। ਤੇ ਇਸ ਦੀ ਲੜਾਈ ਵੱਡੀ ਕਰਾਂਗੇ, ਇਹ ਨਾ ਛੋਟਿਓ। ਇਹ ਮੈਂ ਮੀਡੀਆ 'ਚ ਬੇਨਤੀ ਕਰਦਾ ਵੀ ਇਹ ਮੁੰਡੇ ਦਾ ਕੋਈ ਪੱਖ ਰੱਖਣ ਨਹੀਂ ਆਇਆ, ਤੁਹਾਡੇ ਮੂਹਰੇ ਪੱਖ ਰੱਖਤਾ। ਮੈਂ ਕਹਿਣਾ ਖਹਿਰਾ ਸਾਹਿਬ, ਮਜੀਠੀਆ ਸਾਹਿਬ, ਕੋਈ ਵੀ ਹੋਵੇ, ਸਿਮਰਨਜੀਤ ਸਿੰਘ ਮਾਨ, ਲੈ ਕੇ ਜਾਵਾਂਗਾ ਸਾਰੇ ਕੋਲੇ, ਸਾਰੇ ਪ੍ਰੂਫ ਹੁੰਦੇ ਹੋਏ। ਇੱਕ ਇੰਗਲੈਂਡ ਚੋਂ ਆ ਕੇ ਮੁੰਡਾ ਇੱਥੇ ਦਰ ਦਰ ਦੀਆਂ ਠੋਕਰਾਂ ਖਾਵੇ ਤੇ ਆਪਣੀ ਮਾਂ ਵਾਸਤੇ, ਉਹ ਮਰ ਜਿਓ ਤੁਸੀਂ, ਲਾਹਨਤ ਆ ਤੁਹਾਡੇ ਤੇ।
ਇੱਕ ਮੈਂ ਹੋਰ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਲੋਕ ਸਭਾ ਹਲਕਾ ਸੰਗਰੂਰ ਦੇ ਸਾਰੇ ਲੀਡਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਮੈਂ ਇਹਨਾਂ ਦੇ ਵੀ ਲੀਡਰਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ, ਜੇ ਆਉਂਦੇ 4-5 ਦਿਨਾਂ ਦੇ ਵਿੱਚ ਉਸ ਸਰਪੰਚ ਤੇ ਤੇ ਉਹਦੇ ਸਾਥੀਆਂ ਤੇ ਪਰਚਾ ਨਾ ਦਰਜ ਕੀਤਾ ਤੇ ਸਾਡੀ ਇਸ ਮਾਤਾ ਨੂੰ ਅਸੀਂ ਨਾਲ ਲੈ ਕੇ, ਅਸੀਂ ਇਹਦੀ ਹੌਸਲੇ ਦੀ ਦਾਦ ਦਿੰਨੇ ਆ ਕਿ ਕਿਸ ਤਰ੍ਹਾਂ ਇਹ ਅੱਜ ਸਾਡੇ ਕੋਲ ਪਹੁੰਚੀ ਆ। ਇਹਨੂੰ ਨਾਲ ਲੈ ਕੇ ਹਰ ਗਲੀ ਮੁਹੱਲੇ, ਹਰ ਪਿੰਡ ਦੇ ਵਿੱਚ, ਇਹਨੂੰ ਹਰ ਸਟੇਜ ਤੇ, ਕਿਸੇ ਪੋਲੀਟੀਕਲ ਨਹੀਂ, ਅਸੀਂ ਆਪਣੀ ਸਟੇਜ ਤੇ ਲਿਜਾ ਕੇ ਇਸ ਮਾਤਾ ਨੂੰ ਨਾਲ ਲਿਜਾ ਕੇ ਦੱਸਾਂਗੇ ਕਿ ਪੰਜਾਬ ਦੀਆਂ ਭੈਣਾਂ ਨਾਲ, ਪੰਜਾਬ ਦੀਆਂ ਧੀਆਂ ਨਾਲ, ਪੰਜਾਬ ਦੀਆਂ ਮਾਵਾਂ ਨਾਲ, ਪੰਜਾਬ ਦੇ ਨੌਜਵਾਨਾਂ ਨਾਲ, ਕਿਸਾਨਾਂ ਨਾਲ ਇਹ ਸਰਕਾਰ ਨੇ ਕਿੰਨੀ ਧੱਕੇਸ਼ਾਹੀ ਕੀਤੀ ਆ। ਜੇਕਰ ਪਰਚਾ ਨਾ ਦਰਜ ਹੋਇਆ ਤਾਂ ਪੰਚਾਇਤ ਯੂਨੀਅਨ ਬਰਨਾਲਾ ਇਹਦੇ ਮਾਤਾ ਦੇ ਨਾਲ ਜਾ ਕੇ, ਮੁੰਡੇ ਦੇ ਵੀਰ ਦੇ ਨਾਲ ਜਾ ਕੇ, ਕੱਲੇ ਕੱਲੇ ਪਿੰਡ ਦੇ ਵਿੱਚ, ਕੱਲੇ ਕੱਲੇ ਗਲੀ ਮੁਹੱਲੇ ਜਾ ਕੇ ਅਸੀਂ ਇਹ ਸਰਕਾਰ ਦੇ ਖਿਲਾਫ ਸੰਘਰਸ਼ ਦਾ ਐਲਾਨ ਕਰਦੇ ਹਾਂ।
ਭਾਈ, ਇੱਕ ਨੰਬਰ ਦਿਓ ਸਰਪੰਚ ਦਾ, ਅਸੀਂ ਲਾਈਵ ਟੈਲੀਕਾਸਟ ਉਹਦਾ ਪੱਖ ਜਾਣ ਦਿੰਦੇ ਹਾਂ। ਦਿਓ ਨੰਬਰ।